ਸਵਾਗਤ ਹੈ ਕਿਸਾਨ ਵੀਰ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 8123917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਸ਼ਹਿਰ ਬਠਿੰਡੇ ਦੀ ਹੈ ਜੀ ਤੇ ਤਹਿਸੀਲ ਵੀ ਬਠਿੰਡਾ ਹੀ। ਆਪਾਂ ਤੁਹਾਨੂੰ ਇੱਕ ਲੋਕਲ ਵੀਡੀਓ ਦਿਖਾਵਾਂਗੇ ਸ਼ਾਹੀਵਾਲ ਨਸਲ ਦੀ ਬੈੜ, ਘਰੇ ਬਾਈਆਂ ਦੀ ਰੱਖੀ ਵੀ ਹੈ, ਗੱਲਬਾਤ ਕਰਾਵਾਂਗੇ ਕਿੰਨੇ ਦਿਨ ਕੱਟਦੀ ਆ, ਕਿੰਨਾ ਦੁੱਧ ਬਾਅਦ ਕੱਢੂਗੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਹਾਂਜੀ।
ਪਹਿਲਾਂ ਤਾਂ ਨੰਬਰ ਬੋਲੋ ਜੀ ਆਪਣਾ।
7657816949।
ਦੁਬਾਰਾ ਫੇਰ ਕਰ ਦਿਓ ਰਿਪੀਟ।
7657816949।
ਪਿੰਡ ਜੀ?
ਪਿੰਡ ਆਪਣਾ ਜ਼ਿਲ੍ਹਾ ਬਠਿੰਡਾ, ਸ਼ਹਿਰ ਬਠਿੰਡਾ ਹੀ ਹੈ।
ਸ਼ਹਿਰ ਬਠਿੰਡਾ ਮੇਨ।
ਭਾਈ ਮਤੀ ਦਾਸ ਨਗਰ ਚ।
ਭਾਈ ਮਤੀ ਦਾਸ ਨਗਰ ਆ ਗਿਆ। ਤੇ ਵੀਰੇ ਗਲੀ ਨੰਬਰ?
ਗਲੀ ਨੰਬਰ 20 ਹੈ ਜੀ, ਮਾਨਸਾ ਰੋਡ ਦੇ ਨੇੜੇ, ਟਰਾਂਸਪੋਰਟ ਦੇ ਨੇੜੇ।
ਓਕੇ, ਤੇ ਅੱਜ ਆਪਾਂ ਫਿਰ ਇੱਕ ਘਰ ਦੀ ਵਹਿੜ ਆਪਣੀ ਵਿਕਾਊ ਕਰਤੀ ਹੈ ਨਾ ਜੀ?
ਹਾਂਜੀ।
ਤੇ ਉਮਰ ਇਹਦੀ ਬਾਈਆਂ ਦੇ ਦੱਸਣ ਦੇ ਮੁਤਾਬਕ ਹੈਗੀ ਹੈ ਜੀ 2, 2.5, 2.5 ਤੋਂ 3 ਸਾਲ, ਦੋ ਦੰਦ ਹੋਊਗੀ ਮੂੰਹੋਂ। ਤੇ ਕਿੰਨੇ ਦਿਨ ਕੱਢ ਜੂਗੀ ਜੀ ਇਹ?
ਤੇ 5-6 ਦਿਨ ਹੀ ਕੱਟੂਗੀ ਜੀ।
5 ਤੋਂ 6 ਦਿਨ ਕੱਟੂਗੀ। ਤੇ ਫਿਰ ਕਿੰਨਾ ਕੁ ਸੀਗਾ ਇਹਦੀ ਮਾਂ ਦਾ ਰਿਕਾਰਡ ਜੀ?
ਮਾਂ ਰਿਕਾਰਡ ਜੀ ਸੀ 18 ਲੀਟਰ ਤੋਂ ਸੀਗਾ ਜੀ।
ਸ਼ਾਹੀਵਾਲ ਚ ਆ ਗਈ ਜੀ, ਉਸ ਹਿਸਾਬ ਨਾਲ ਜੱਜ ਕਰ ਲਿਓ। ਤੇ ਦੁੱਧ ਵੀ ਇਹ ਫੈਟ ਵਾਲਾ ਪਾਊਗੀ। ਤੇ ਵੀਰੇ ਕਿੰਨੇ ਦਿਨ ਬਾਕੀ ਆ ਇਹਦੇ?
5-6 ਦਿਨ ਹੀ।
5 ਤੋਂ 6 ਦਿਨ। ਖੋਲੋ ਇਹਨੂੰ, ਤੋਰਾ ਕਰਾ ਕੇ ਚੈੱਕ। ਥਣ ਥੁਣ ਚੰਗੇ ਲੱਗੇ ਵੇ ਜੀ। ਤੇ ਸੀਲ ਸਾਊ ਫੁੱਲ ਆ ਜੀ?
ਹਾਂਜੀ।
ਫੁੱਲ ਸੀਲ ਸਾਊ, ਕੋਈ ਵਪਾਰ ਦਾ ਕੰਮ ਨਹੀਂ, ਕੁਆਲਿਟੀ ਪੂਰੀ ਚੰਗੀ। ਆਹ ਦੇਖੋ ਜੀ, ਆਹ ਦੇਖੋ ਜੀ, ਫੇਰਿਓ ਹੱਥ ਉੱਥੇ ਜੀ ਇਹਦੇ। ਸੀਲ ਸਾਊ ਪੂਰੀ ਫੁੱਲ ਆ। ਦੇਖੋ ਜੀ, ਐ ਨਹੀਂ ਗੱਲ ਹੈਗੀ ਵੀ ਲੱਤਾਂ ਮਾਰੀ ਜਾਵੇ, ਛੜਾ ਮਾਰੀ ਜਾਵੇ। ਲਓ ਜੀ, ਸੀਲ ਸਾਊ ਫੁੱਲ, ਇਹਨੇ ਕਰਮਾਂ ਇਹਨੇ ਕਹਿਣਾ ਕੁਛ ਨਹੀਂ। ਤੇ ਝੋਲੀ ਝਾਲੀ ਥੋੜਾ ਜਿਹਾ ਥਾਂ ਟਾਈਟ ਹੈਗਾ, ਉਸ ਹਿਸਾਬ ਨਾਲ ਬਾਹਰ ਕੱਢ ਕੇ ਦਿਖਾਵਾਂਗੇ ਜੀ। ਆਹ ਦੇਖੋ ਜੀ, ਤੋਰਾ ਤਾਰਾ ਥਾਂ ਬਹੁਤ ਟਾਈਟ ਆ, ਉਸ ਹਿਸਾਬ ਨਾਲ ਜੱਜ ਕਰ ਲਿਓ। ਇੱਧਰ ਨੂੰ ਲੈ ਚੱਲੋ ਵੀਰੇ ਮਾੜੀ ਜੀ। ਆਹ ਦੇਖੋ ਜੀ, ਤੇ ਸਮੀ ਪਲੀ ਵੀ ਫੁੱਲ, ਦੁੱਧ ਨੇ ਦੇ ਦੇਣਾ ਚੰਗਾ। ਕਿੰਨਾ ਦੁੱਧ ਕੱਢ ਦੂ ਆਂਟੀ ਜੀ ਇਹ?
18 ਲੀਟਰ ਕੱਢ ਦੂ।
ਓਕੇ, ਥਣ ਲੇਵਾ ਵੀ ਦੱਸਦਾ, ਦੇਊਗੀ ਫੈਟ ਵਾਲਾ ਹਨਾ। ਲੈ ਚੱਲੋ ਅੰਦਰ ਹੀ ਬਸ ਵੀਰੇ। ਬਹੁਤ ਸ਼ੌਂਕ ਨਾਲ ਪਾਲੀ ਵੀ ਹੈ ਜੀ। ਜੇ ਆਪਾਂ ਗੱਲ ਕਰ ਲਈਏ, ਦੇਖੋ ਝੋਲੀ ਵਗੈਰਾ ਇੱਕ ਨੰਬਰ ਆ। ਓਕੇ ਜੀ, ਤੇ ਡਿਮਾਂਡ ਕੀ ਆ ਗਈ ਬਾਈ ਇਹਦੀ?
ਡਿਮਾਂਡ ਬਈ 70,000 ਰੁਪਏ ਮੰਗਦੇ।
ਮਾਨਤਾਨ ਹੋ ਜਾਊਗਾ?
ਹਾਂਜੀ, ਕਰ ਦਾਂਗੇ ਮਾੜਾ।
ਓਕੇ ਜੀ, ਨੰਬਰ ਫੇਰ ਬੋਲ ਦਿਓ।
7657816949।
ਪਿੰਡ ਜੀ?
ਪਿੰਡ ਆਪਣਾ ਸ਼ਹਿਰ ਬਠਿੰਡਾ ਹੀ ਹੈ ਜੀ।
ਓਕੇ ਜੀ।
ਮਾਨਸਾ ਰੋਡ ਦੇ ਨੇੜੇ।
ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਵੀ ਚੱਲੀ ਜਾਂਦਾ, ਨੋਟ ਕਰ ਲਓ। ਇੱਕ ਵੈੜ ਸੀ, ਇੱਕ ਤੁਹਾਨੂੰ ਦਿਖਾ ਦਿੱਤੀ। ਧੰਨਵਾਦ।